ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਸੋਲਰ ਪੰਪ ਤੇ। ਜੇ ਤੁਸੀਂ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ, ਸੋਲਰ ਮੋਟਰਾਂ ਲਵਾਉਣਾ ਚਾਹੁੰਦੇ ਹੋ, ਤੇ ਬਹੁਤ ਵਧੀਆ ਸਕੀਮ ਜਿਹੜੀ ਆਈ ਹੈ, ਘੱਟ ਪੈਸਿਆਂ ਦੇ ਵਿੱਚ ਆਪਾਂ ਸੋਲਰ ਪੰਪ ਲਵਾ ਸਕਦੇ ਹਾਂ। ਪੂਰੀ ਗੱਲਬਾਤ ਆਪਾਂ ਅੱਗੇ ਤੁਹਾਨੂੰ ਇਹਦੇ ਵਿੱਚ ਵੀਡੀਓ 'ਚ ਦੱਸਾਂਗੇ, ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਘੱਟ ਪੈਸਿਆਂ ਦੇ ਵਿੱਚ ਜਿਹੜਾ ਸੋਲਰ ਪੰਪ ਲਵਾ ਸਕਦੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰੇਕ ਤੱਕ ਪਹੁੰਚ ਜੇ, ਜੇ ਕੋਈ ਲਵਾਉਣਾ ਚਾਹੁੰਦਾ ਤੇ ਜਿਹੜਾ ਇਸ ਸਕੀਮ ਦਾ ਲਾਭ ਲੈ ਸਕੇ। ਸੋ ਇੱਕ ਜ਼ਰੂਰੀ ਬੇਨਤੀ ਕਰਨੀ ਹੈ ਵੀ ਆਹ ਜਿਹੜੀ ਸਕਰੀਨ ਤੇ ਤੁਸੀਂ ਫੋਟੋ ਦੇਖ ਰਹੇ ਹੋ, ਇਹ ਵੀਰ ਬਹੁਤ ਸੋਹਣੀ ਪੱਗ ਬੰਨ੍ਹਣੀ ਸਿਖਾਉਂਦਾ ਵਾ, ਹਜੇ ਦਸਵੀਂ ਕਲਾਸ 'ਚ ਆ, ਬਹੁਤ ਜ਼ਿਆਦਾ ਟੈਲੈਂਟ ਇਹਦੇ ਵਿੱਚ, ਹਰੇਕ ਤਰ੍ਹਾਂ ਦੀ ਪੱਗ ਜਿਹੜੀ ਬੰਨ੍ਹਣੀ ਸਿਖਾਉਂਦਾ ਵਾ। ਇਹਦੇ ਜਿਹੜੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਦਾ ਨਾਮ ਸੰਧੂ ਟਰਬਨ ਆ, ਇਹਦਾ ਮੈਂ ਲਿੰਕ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਜ਼ਰੂਰ ਜਾ ਕੇ ਉੱਥੇ ਜਿਹੜਾ ਕਲਿੱਕ ਕਰੋ, ਇਹਦਾ ਵੀਰ ਦਾ ਹੌਸਲਾ ਵਧਾਓ। ਬਹੁਤ ਵਧੀਆ ਟੈਲੈਂਟ ਹੈ, ਹਰੇਕ ਤਰ੍ਹਾਂ ਦੀ ਪੱਗ ਬੰਨ੍ਹਣੀ ਸਿਖਾਉਂਦਾ। ਹੁਣ ਗੱਲ ਕਰਦੇ ਹਾਂ ਜੀ ਸੋਲਰ ਪੰਪ ਦੀ। ਸੋਲਰ ਪੰਪ 'ਤੇ ਬਹੁਤ ਵਧੀਆ ਸਕੀਮ ਚੱਲੀ ਜਾਂਦੀ ਆ। ਸਰਕਾਰੀ ਬੈਂਕ ਆਪਾਂ ਨੂੰ ਬਹੁਤ ਵਧੀਆ ਜਿਹੜਾ ਉਹ ਲੋਨ ਕਰਕੇ ਦਿੰਦੀ ਹੈ। ਨੱਬੇ ਪਰਸੈਂਟ ਜਿਹੜਾ ਵਾ ਉਹ ਲੋਨ ਹੋ ਜਾਂਦਾ ਅਤੇ ਦਸ ਪਰਸੈਂਟ ਸਿਰਫ ਆਪਾਂ ਨੂੰ ਡਾਊਨ ਪੇਮੈਂਟ ਦੇਣੀ ਪੈਂਦੀ ਆ, ਜਿਹਦੇ ਵਿੱਚ ਤਿੰਨ ਐਚ ਪੀ ਦੀ ਜਿਹੜੀ ਆ ਉਹ ਕਿਸ਼ਤ ਹੈਗੀ ਆ ਪੰਦਰਾਂ ਹਜ਼ਾਰ ਰੁਪਈਆ ਅਤੇ ਪੰਜ ਐਚ ਪੀ ਦੀ ਹੈਗੀ ਆ ਜੀ ਚੌਵੀ ਹਜ਼ਾਰ, ਸਾਢੇ ਸੱਤ ਐਚ ਪੀ ਦੀ ਪੈਂਤੀ ਹਜ਼ਾਰ ਅਤੇ ਦਸ ਐਚ ਪੀ ਦੀ ਬਤਾਲੀ ਹਜ਼ਾਰ। ਇਹਨੂੰ ਜਿਹੜਾ ਵਿਆਜ ਪੈਂਦਾ ਵਾ ਉਹ ਚਾਲੀ ਤੋਂ ਪੰਜਾਹ ਪੈਸੇ ਦੇ ਵਿੱਚ ਵਿੱਚ ਜਿਹੜਾ ਵਿਆਜ ਇਹਨੂੰ ਪੈਂਦਾ ਵਾ। ਅਤੇ ਪਹਿਲੇ ਛੇ ਮਹੀਨੇ ਆਪਾਂ ਕੋਈ ਕਿਸ਼ਤ ਨਹੀਂ ਦੇਣੀ, ਸਿਰਫ ਡਾਊਨ ਪੇਮੈਂਟ ਦੇਣੀ ਆ। ਅਤੇ ਇਹਦੇ ਵਿੱਚ ਆਪਾਂ ਨੂੰ ਜਿਹੜੀ ਆ ਕੋਈ ਵੀ ਚੀਜ਼ ਜਿਹੜੀ ਆਪਾਂ ਨੂੰ ਕੋਈ ਗਿਰਵੀ ਰੱਖਣ ਦੀ ਲੋੜ ਨਹੀਂ ਆ, ਸਿਰਫ ਆਧਾਰ ਕਾਰਡ 'ਤੇ ਜਿਹੜਾ ਵਾ ਆਪਣਾ ਲੋਨ ਹੋ ਜਾਂਦਾ ਅਤੇ ਪੈਨ ਕਾਰਡ 'ਤੇ। ਅਤੇ ਵਿਆਜ ਦਰ ਜਿਹੜੀ ਆ ਉਹ ਚਾਰ ਤੋਂ ਛੇ ਪਰਸੈਂਟ ਦੇ ਵਿੱਚ ਵਿੱਚ ਆਪਾਂ ਨੂੰ ਲੱਗਦੀ ਆ। ਅਤੇ ਬਹੁਤ ਵਧੀਆ ਸਕੀਮ ਆ, ਤੁਸੀਂ ਆਪਣੀ ਸਰਕਾਰੀ ਬੈਂਕ 'ਤੇ ਜਾ ਕੇ ਪਤਾ ਕਰ ਸਕਦੇ ਹੋ। ਸੋ ਧੰਨਵਾਦ ਜੀ।